ਆਹ ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਗੌਰ ਨਾਲ ਵੇਖਣੀਆਂ। ਔਰ 40 ਦੇ ਟੈਂਪਰੇਚਰ ਦੀ ਪਰਵਾਹ ਨਹੀਂ ਕਰਦੇ ਨੌਜਵਾਨ, ਜਿਨ੍ਹਾਂ ਦੇ ਵਿੱਚ ਜਨੂੰਨ ਹੁੰਦਾ। ਔਰ ਆਹ ਤੁਸੀਂ ਤਸਵੀਰਾਂ ਜਿਹੜੀਆਂ ਬਰੀਕੀ ਨਾਲ ਵੇਖੋ, ਇਹ ਨਜ਼ਰ ਤਾਂ ਤੁਹਾਨੂੰ ਘੱਟ ਆਉਣਗੀਆਂ, ਪਰ ਇਹ ਦੱਸ ਦਈਏ, ਇਤਿਹਾਸ ਲਿਖਦੇ ਨੇ ਇਹੋ ਜਿਹੇ ਨੌਜਵਾਨ, ਇਹੋ ਜਿਹੇ ਗੱਭਰੂ। ਹੋ ਸਕਦਾ ਇਹ ਕੋਈ 8-10 ਸਾਲ ਦਾ ਮੁੰਡਾ ਹੋਵੇ, ਲੇਕਿਨ ਅੱਜ ਤਸਵੀਰਾਂ ਅਸੀਂ ਆਪਣੇ ਪਿੰਡ ਤੋਂ ਹੀ ਕਵਰ ਕੀਤੀਆਂ ਨੇ। ਔਰ ਇਹ ਤਸਵੀਰਾਂ ਦੱਸਣ ਦਾ ਮਤਲਬ ਕੀ ਹੈ ਕਿ ਇਹਨਾਂ ਨੂੰ ਸ਼ੇਅਰ ਕਰ ਦਿਓ, ਹੋਰ ਵੀ ਨੌਜਵਾਨ ਜਿਹੜੇ ਆ ਉਹਨਾਂ ਨੂੰ ਸੇਧ ਮਿਲ ਸਕੇ। ਔਰ ਇਤਿਹਾਸ ਜਿਨ੍ਹਾਂ ਨੇ ਲਿਖਣਾ, ਭਰ ਟੈਂਪਰੇਚਰ, 40 ਦੇ ਟੈਂਪਰੇਚਰ ਵਿੱਚ ਪੂਰੀ ਗਰਮੀ 'ਚ ਲੋਕ ਘਰੋਂ ਬਾਹਰ ਨਹੀਂ ਨਿਕਲਦੇ, ਅਗਲੇ ਨੇ ਗੁੱਡੀ ਅਸਮਾਨ ਤੇ ਲਗਾਈ ਪਈ ਹੈ। ਔਰ ਆਹ ਵੇਖੋ ਤੁਸੀਂ ਕਿ ਦੁਪਹਿਰ ਦਾ ਸਮਾਂ ਔਰ ਗੁੱਡੀ ਜਿਹੜੀ ਆ ਅਸਮਾਨ ਤੇ ਲੱਗੀ ਹੋਈ ਆ। ਔਰ ਇਸ ਕਰਕੇ ਅਸੀਂ ਕਹਿ ਰਹੇ ਹਾਂ ਕਿ ਜਿਨ੍ਹਾਂ ਵਿੱਚ ਹੌਸਲੇ ਹੁੰਦੇ ਆ, ਉਹ ਧੁੱਪਾਂ ਛਾਵਾਂ ਦੀ ਪਰਵਾਹ ਨਹੀਂ ਕਰਦੇ, ਠੰਡਾਂ ਦੀ ਪਰਵਾਹ ਨਹੀਂ ਕਰਦੇ। ਔਰ ਇਹ ਸੇਧ ਆਮ ਨੌਜਵਾਨਾਂ ਵਾਸਤੇ, ਆਮ ਮੁੰਡਿਆਂ ਵਾਸਤੇ ਆ। ਇਹ ਤਸਵੀਰਾਂ ਤਾਂ ਸ਼ੇਅਰ ਕਰਨ ਨੂੰ ਕਹਿ ਰਹੇ ਹਾਂ ਕਿ ਹੋਰ ਵੀ ਕਿਸੇ ਨੂੰ ਹੌਸਲਾ ਮਿਲ ਸਕੇ, ਕਿਉਂਕਿ ਕੰਮ ਕੋਈ ਵੀ ਹੋਵੇ, ਲੇਕਿਨ ਕਰਨਾ ਹੌਸਲੇ ਨਾਲ ਪੈਂਦਾ, ਧੁੱਪ ਛਾਂ ਦੀ ਪਰਵਾਹ ਨਹੀਂ ਕਰਨੀ ਪੈਂਦੀ। ਨਹੀਂ ਤਾਂ ਸਾਨੂੰ ਕੋਈ ਕਹੇ ਗੁੱਡੀ ਚੜ੍ਹਾਏ, ਨਹੀਂ ਚੜ੍ਹਦੀ। ਇਹ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਨੌਜਵਾਨਾਂ ਵਿੱਚ ਹੌਸਲਾ ਵਧੇ।